ਅੱਜ ਤਿਆਰੀ ਵੱਡੀ ਆ ਸੱਜਣੋ ਕਿਸੇ ਪਾਸੇ ਜਾਣ ਦੀ, ਕਿਉਂਕਿ ਦਿਨ ਵੱਡਾ ਸੀ ਸੱਜਣੋ। ਦਿਨ ਵੱਡਾ ਇਕੱਲੇ ਰੌਂਤੇ ਵਾਲੇ ਗਿੱਲ ਵਾਸਤੇ ਜਾਂ ਸਾਡੀ ਟੀਮ ਵਾਸਤੇ ਦਿਨ ਵੱਡਾ ਨਹੀਂ ਸੀ, ਦਿਨ ਵੱਡਾ ਸੀ ਅੱਜ ਦਾ ਪੰਜਾਬੀ ਲੇਖਕ ਜਗਤ ਵਾਸਤੇ ਸੱਜਣੋ। ਪਹੁੰਚੇ ਪਿੰਡ ਲੰਗਿਆਣਾ ਨਵਾਂ ਦੇ ਟੂਰਨਾਮੈਂਟ 'ਤੇ ਸੱਜਣੋ। ਉੱਥੇ ਸਭ ਤੋਂ ਪਹਿਲਾਂ ਸ਼ਰਨੇ ਹੁਣਾਂ ਦੇ, ਡੱਗੋ ਰਮਾਣਿਆ ਹੁਣਾਂ ਦੇ ਜੱਫੇ ਦੇਖੇ ਸੱਜਣੋ, ਘੇਰ ਘੇਰ ਕੇ ਰੇਡਰਾਂ ਤੋਂ ਪੁਆਇੰਟ ਲੈਂਦੇ ਨੂੰ ਵੇਖ ਕੇ ਸੱਚੀ ਯਾਰ ਬੰਦਾ ਘਰੂਟ ਭਰ ਲੈਂਦਾ ਧਰਤੀ 'ਤੇ। ਉਦੋਂ ਬਾਅਦ ਸੱਜਣੋ ਜੋ ਹੋਇਆ ਉਹ ਪੰਜਾਬੀ ਲੇਖਕ ਜਗਤ ਦਾ ਵੱਡਾ ਕੰਮ ਹੋਇਆ ਸੱਜਣੋ। ਮੈਂ ਆਪਦੀ ਜ਼ਿੰਦਗੀ ਦੇ ਵਿੱਚ ਕਿਸੇ ਲੇਖਕ ਨੂੰ ਨੀਹਾਂ ਦੇ ਥੱਲੇ ਦੱਬੇ ਨੂੰ ਤਾਂ ਬਹੁਤ ਚੰਗੇ ਚੰਗਿਆਂ ਨੂੰ ਦੇਖਿਆ ਹੋਊਗਾ, ਪਰ ਕਿਸੇ ਲੇਖਕ ਦਾ ਇਸ ਲੈਵਲ ਦਾ ਸਨਮਾਨ ਹੋਇਆ ਹੋਵੇ ਵੀ ਜਦੋਂ ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲਿਆਂ ਨੇ ਉਹਨੂੰ ਟਰੈਕਟਰ ਦਿੱਤਾ ਹੋਵੇ, ਪਹਿਲਾਂ ਬੁਲਟ ਵੀ ਦਿੱਤਾ ਸੀ ਰੌਂਤੇ ਵਾਲੇ ਗਿੱਲ ਨੂੰ, ਤਾਂ ਇਸ ਤਰ੍ਹਾਂ ਦਾ ਸਨਮਾਨ ਮੈਨੂੰ ਐਵੇਂ ਲੱਗਦਾ ਵੀ ਰੌਂਤੇ ਵਾਲੇ ਗਿੱਲ ਤੋਂ ਬਾਅਦ ਪਿਰਤ ਹੋ ਜਾਊਗੀ। ਲੋਕਾਂ ਨੂੰ ਇਸ ਗੱਲ ਦਾ ਮੁੱਲ ਪਤਾ ਲੱਗ ਗਿਆ ਕਿ ਇਸ ਪੰਜਾਬੀ ਭਾਸ਼ਾ ਨੂੰ ਅਗਲੀਆਂ ਪੀੜ੍ਹੀਆਂ ਤੱਕ ਪਹੁੰਚਾਉਣ ਵਾਲੇ ਲੋਕਾਂ ਦਾ ਵਾਕਈ ਮਾਨ ਸਨਮਾਨ ਆ ਜਿਹੜਾ ਉਹ ਕਰਨਾ ਚਾਹੀਦਾ। ਮੈਂ ਧੰਨਵਾਦ ਕਰਦਾ ਬਾਈ ਗੁਰਪ੍ਰੀਤ ਗਿੱਲ ਦੁੰਨੇਕਿਆਂ ਵਾਲੇ ਦਾ, ਬਾਈ ਰਮਣਾ ਸਿੱਧੂ, ਬਾਈ ਜੱਸਾ ਮੱਲੀ, ਬਾਈ ਗੋਪਾ ਦੁੰਨੇਕੇ, ਬਾਈ ਗੁਰਪ੍ਰੀਤ ਬਰਾੜ, ਬਾਈ ਜੱਸਾ ਬਰਾੜ ਤੇ ਬਾਈ ਬਲਵਿੰਦਰ ਬਰਾੜ ਹੋਣਾ ਦਾ, ਜਿਨ੍ਹਾਂ ਦੇ ਸਾਂਝੇ ਉਪਰਾਲੇ ਨਾਲ ਨਾ ਇਹ ਐਡਾ ਵੱਡਾ ਮੁਕਾਮ ਆ ਜਿਹੜਾ ਉਹ ਰੌਂਤੇ ਵਾਲੇ ਗਿੱਲ ਨੂੰ ਦਿੱਤਾ। ਪਰ ਇਹ ਮੁਕਾਮ, ਇਹ ਪਿਰਤ ਹੋਰ ਬਹੁਤ ਸਾਰੇ ਰਾਈਟਰਾਂ ਦਾ ਸਨਮਾਨ ਕਰਾਊਗੀ, ਮੇਰਾ ਇਹ ਮੰਨਣਾ, ਮੇਰਾ ਇਹ ਭਰੋਸਾ ਵੀ ਆ ਪੰਜਾਬੀਆਂ 'ਤੇ। ਇਹ ਪਿਰਤ ਵੱਡੀ ਆ ਸੱਜਣੋ, ਇਹ ਮਾਨ ਸਨਮਾਨ ਵੱਡਾ। ਕੌਣ ਕੌਣ ਰੌਂਤੇ ਵਾਲੇ ਗਿੱਲ ਨੂੰ ਪਿਆਰ ਕਰਦਾ, ਕਿਹਨੂੰ ਕਿਹਨੂੰ ਚਾਅ ਸੱਜਣੋ, ਉਹ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਹਾਜ਼ਰੀ ਲਵਾਇਓ। ਬਾਕੀ ਜਿਹੜਾ ਮੇਰਾ ਆਪਾਂ ਕਹਿ ਸਕਦੇ ਵੀ ਦਿਲੋਂ ਪਸੰਦੀਦਾਰ ਬੁਲਾਰਾ ਸਾਡਾ ਅਮਨਾ ਲੋਪੋ ਵਾਲਾ ਬੋਲਦਾ ਸੀ, ਅਤੇ ਉੱਥੇ ਦੂਜੀ ਗੱਲ ਸੱਜਣੋ ਸ਼ੀਲੂ ਪਹੁੰਚਿਆ ਹੋਇਆ ਸੀ ਹਰਿਆਣੇ ਵਾਲਾ, ਜਿਹੜਾ ਮੈਨੂੰ ਹਮੇਸ਼ਾ ਆਪਦਾ ਲੱਗਦਾ ਹੁੰਦਾ। ਮੈਂ ਇਹਦੇ ਬਹੁਤ ਮੈਚ ਦੇਖਦਾ। ਆਹ ਦੇਖ, ਮੈਂ ਯਾਰ ਇਸ ਬੰਦੇ ਨੂੰ ਭੱਜ ਕੇ ਜਾ ਕੇ ਮਿਲਿਆ, ਇਸ ਬੰਦੇ ਦਾ ਮੈਂ ਬਹੁਤ ਵੱਡਾ ਫੈਨ ਆ। ਮੈਨੂੰ ਦਿਲੋਂ ਖੁਸ਼ੀ ਹੋਈ ਇਸ ਸੱਜਣ ਨੂੰ ਮਿਲ ਕੇ ਸੱਜਣੋ। ਅੱਜ ਦਾ ਮੈਂ ਕਹਿ ਸਕਦਾ ਵੀ ਦਿਨ ਮੇਰੇ ਲਈ ਇਤਿਹਾਸ ਬਣ ਗਿਆ। ਵੀਡੀਓ ਨੂੰ ਸ਼ੇਅਰ ਕਰਿਓ। ਤੇ ਫਿਰ ਨਹੀਂ ਮੰਨਦੇ, ਸ਼ੀਲੂ ਦਾ ਜੱਫਾ ਦਿਖਾ ਦਈਏ ਫਿਰ। ਓਹੋ ਯਾਰ, ਆਹ ਤਾਂ ਦੂਜਾ ਪੈ ਗਿਆ ਯਾਰ। ਹੁਣ ਦਿਖਾ ਦਈਏ ਫਿਰ ਸ਼ੀਲੂ ਦਾ ਜੱਫਾ, ਦਿਖਾ ਦਿੰਨੇ ਆ ਯਾਰ। ਹਜੇ ਵੀ ਯਾਰ ਦੂਜੇ ਨੰਬਰ ਵਾਲਾ ਪੈ ਗਿਆ ਯਾਰ, ਸ਼ੀਲੂ ਨਹੀਂ ਪਿਆ। ਕੋਈ ਨਾ ਯਾਰ, ਦਿਖਾ ਦਿੰਨੇ ਆ ਫਿਰ ਯਾਰ, ਦਿਖਾਉਣਾ ਪਊ ਯਾਰ। ਹੁਣ ਤੁਸੀਂ ਫਿਰ ਕਹੋਗੇ ਵੀ ਸ਼ੀਲੂ ਦਾ ਜੱਫਾ ਨਹੀਂ ਦਿਖਾਇਆ ਯਾਰ। ਹੁਣ ਲਵਾ ਦਈਏ ਫਿਰ ਜੱਫਾ ਸ਼ੀਲੂ ਤੋਂ। ਓਹੋ ਯਾਰ, ਦੂਜੀ ਕੰਨੀ ਵਾਲਾ ਪੈ ਗਿਆ। ਲੈ ਫਿਰ ਹੁਣ ਪਾ ਪੈ ਗਿਆ ਸ਼ੀਲੂ। ਇਹ ਲੈ ਆਹ ਸੈੱਟ ਲਿਆ, ਲੈ ਇਹ ਤਾਂ ਐਂ ਮਨਾਉਂਦਾ। ਹੁਣ ਹੋਰ ਜੱਫਾ ਦਿਖਾ ਦਿਆਂ ਫਿਰ। ਆਹ ਲਓ, ਲੈ ਇਹ ਤਾਂ ਐਂ ਸਿੱਟਦਾ ਬਈ ਮੱਲੋ, ਇਹ ਤੇ ਰੇਡ ਪਾਉਣੀ ਔਖੀ ਆ। ਜੇ ਮੇਰੇ ਵਰਗੇ ਦਾ ਬਾਹਰ ਗਰਾਊਂਡ ਤੋਂ ਬੈਠੇ ਦਾ ਦਿਲ ਕਰਦਾ ਹੋਵੇ ਰੇਡਰ ਬਣਨ ਨੂੰ, ਇਹ ਜਿਹਾ ਬੰਦਾ ਤਾਂ ਯਾਰ ਦਿਲ ਤੋੜ ਦਿੰਦਾ ਅਗਲਾਂ ਦਾ ਯਾਰ। ਸ਼ੀਲੂ ਜਾਫੀ ਆ ਯਾਰ, ਆਪਣੀ ਤਾਂ ਨਹੀਂ ਕਿਸੇ ਨੇ ਸਿਰੀ ਚੱਕਣ ਦੇਣੀ। ਆਹ ਦੇਖ ਲਓ ਲੈ, ਐਂ ਭੈ ਮੰਨਦੇ ਆ ਯਾਰ ਰੇਡਰ ਇਹ ਤੋਂ ਤਾਂ। ਬਾਹਲਾ ਕੈੜਾ ਯਾਰ, ਬਾਹਲੇ ਦਾਅ ਲਾਉਂਦਾ ਯਾਰ, ਕਮਾਲ ਆ ਯਾਰ। ਆਹ ਦੇਖਿਓ ਫੜਦਾ, ਦੇਖਿਓ ਤੁਸੀਂ ਹੁਣ। ਇਹ ਲੈ ਕਿਉਂ ਧੌਲ ਧਰ ਲਈ, ਗੁੱਟ ਫੜ ਲਿਆ, ਬਗਲ ਭਰ ਲਈ, ਲੈ ਲੱਤ ਲਾਤੀ, ਲੈ ਆ ਚਾਰ ਦਾ ਲਾ ਗਿਆ। ਇਹਨੂੰ ਕਹਿੰਦੇ ਆ ਸੱਜਣੋ ਸ਼ੀਲੂ। ਤੇ ਸੱਜਣੋ ਬੜਾ ਮਨ ਖੁਸ਼ ਹੋਇਆ। ਇਹ ਆ ਸ਼ੀਲੂ ਸੱਜਣੋ। ਤੇ ਫਿਰ ਦੂਜੇ ਪਾਸੇ ਆ ਏ ਸਾਡਾ ਯਾਰ ਰੌਂਤੇ ਵਾਲਾ ਗਿੱਲ ਸੱਜਣੋ। ਜਿਉਂਦੇ ਰਹੋ।